ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਜਕੀ ਦੇ ਹੈੱਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਵਿੱਚ ਮੰਜਕੀ ਇਲਾਕੇ ਦਾ ਮਸ਼ਹੂਰ ਛਿੰਝ ਮੇਲਾ ਸੰਪੰਨ ਹੋਇਆ ਤੇ ਪਟਕੇ ਦੀ ਕੁਸ਼ਤੀ ਦਾ ਜੇਤੂ ਭੋਲਾ ਕਾਸਨੀ ਫਸਵੇਂ ਮੁਕਾਬਲੇ ਵਿੱਚ ਜਿੱਤ ਪ੍ਰਾਪਤ ਕੀਤੀ। ਇਸ ਪਟਕੇ ਦੀ ਕੁਸ਼ਤੀ ਵਿੱਚ ਪਹਿਲਾ ਇਨਾਮ ਡੇਢ ਲੱਖ ਰੁਪਏ ਨਛੱਤਰ ਸਿੰਘ ਸਮਰਾ ਦੇ ਪਰਿਵਾਰ ਵੱਲੋਂ ਦਿੱਤਾ ਗਿਆ। ਇਸ ਮੌਕੇ ਤੇ ਤਕਰੀਬਨ ਪੱਚੀ ਅਖਾੜਿਆਂ ਦੇ ਪਹਿਲਵਾਨਾਂ ਨੇ ਭਾਗ ਲਿਆ। ਦੂਸਰੇ ਤੀਸਰੇ ਪਟਕੇ ਦੀ ਕੁਸ਼ਤੀ ਦਾ ਇਨਾਮ ਇੱਕ ਲੱਖ ਰੁਪਏ ਤੇ ਪੰਜਾਹ ਹਜ਼ਾਰ ਸੀ। ਇਸ ਮੌਕੇ ਤੇ ਪ੍ਰਧਾਨ ਨੇ ਸਾਰੇ ਹੀ ਨਗਰ ਨਿਵਾਸੀਆਂ ਦਾ, ਗ੍ਰਾਮ ਪੰਚਾਇਤ ਅਤੇ ਐਨ ਆਰ I ਭਰਾਵਾਂ ਦਾ ਇਸ ਮੇਲੇ ਨੂੰ ਕਾਮਯਾਬ ਬਣਾਉਣ ਲਈ ਧੰਨਵਾਦ ਕੀਤਾ। ਇਸ ਮੌਕੇ ਤੇ ਇਨਾਮ ਦੀ ਵੰਡ ਰਾਜਵਿੰਦਰ ਕੌਰ ਥਿਆੜਾ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਜਲੰਧਰ ਕੈਂਟ ਤੇ ਸਰਦਾਰ ਅਮਰਜੀਤ ਸਿੰਘ ਜੀ ਸਮਰਾ, ਸਾਬਕਾ ਕੈਬਨਿਟ ਮੰਤਰੀ ਪੰਜਾਬ ਨੇ ਸਾਂਝੇ ਤੌਰ ਤੇ ਕੀਤੀ। ਇਸ ਮੌਕੇ ਤੇ ਜਗਤਾਰ ਸਿੰਘ ਬੌਬੀ, ਸੰਦੀਪ ਸਿੰਘ ਯੂਕੇ ਤੇ ਦਵਿੰਦਰ ਸਿੰਘ ਸਮਰਾ ਯੂਕੇ ਵੱਲੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਇਸ ਟੂਰਨਾਮੈਂਟ ਵਿੱਚ ਦਿੱਤਾ ਗਿਆ। ਇਸ ਮੌਕੇ ਤੇ ਮਨਦੀਪ ਸਿੰਘ ਦੀਪਾ ਸਰਪੰਚ, ਡਾਕਟਰ ਜੋਗੀ ਦੱਤ ਲਖਨਪਾਲ, ਦਿਨੇਸ਼ ਲਖਨਪਾਲ ਐਡਵੋਕੇਟ, ਜੁਆਇੰਟ ਸਕੱਤਰ ਲੀਗਲ ਸੈੱਲ ਆਮ ਆਦਮੀ ਪਾਰਟੀ ਪੰਜਾਬ, ਅਜਮੇਰ ਸਿੰਘ ਸਮਰਾ, ਰਾਜਵਿੰਦਰ ਸਮਰਾ ਪੰਚ, ਸੁਦਰਸ਼ਨ ਲਾਲ ਬਿੱਲਾ ਬਲਾਕ ਪ੍ਰਧਾਨ, ਜਸਵਿੰਦਰ ਸਿੰਘ ਜੱਸਾ ਬਲਾਕ ਪ੍ਰਧਾਨ ਸਿੰਘ ਸਮਰਾ, ਜਸਪਾਲ ਸਿੰਘ ਬਿੱਟੂ ਸਕੱਤਰ ਛਿੰਝ ਕਮੇਟੀ, ਗੁਰਦੀਪ ਸਿੰਘ ਰੂਬੀ ਪੰਚ, ਹਰਭੁਪਿੰਦਰਜੀਤ ਸਿੰਘ ਸਮਰਾ, ਗੁਰਪ੍ਰੀਤ ਸਮਰਾ, ਤੇਜ ਇੰਦਰਜੀਤ ਸਿੰਘ ਸਮਰਾ ਆੜਤੀਆ, ਕਰਨੈਲ ਸਿੰਘ ਸਮਰਾ ਯੂਕੇ, ਗੁਰਪ੍ਰੀਤ ਸਿੰਘ ਰੂਬੀ ਪੰਚ, ਕੇ ਐਸ ਟੋਨੀ ਜੋਹਲ, ਬਿੱਲੂ ਡੱਟ, ਤੀਰਥ ਸਿੰਘ ਸ਼ੇਰਗਿੱਲ, ਸਤਨਾਮ ਸਿੰਘ ਸਮਰਾ, ਸੁਖਬੀਰ ਸਿੰਘ ਸੋਢੀ ਪੰਚ, ਅਸ਼ੋਕ ਕੁਮਾਰ ਮਾਨ, ਪਰਮਜੀਤ ਸਿੰਘ ਮਾਹੀ ਲੰਬੜਦਾਰ, ਰਾਮ ਮੂਰਤੀ ਠੇਕੇਦਾਰ, ਪਰਮਜੀਤ ਸਮਰਾ, ਜਸਕਰਨ ਸਿੰਘ ਚੇਅਰਮੈਨ, ਹਰਭੁਪਿੰਦਰ ਸਿੰਘ ਸਮਰਾ। ਇਸ ਮੌਕੇ ਦੇ ਸਟੇਜ ਸਕੱਤਰ ਦੀ ਸੇਵਾ ਰਾਮ ਲੁਭਾਇਆ ਸ਼ਰਮਾ ਤੇ ਮਦਨ ਲਾਲ ਦੁੱਗਲ ਵੱਲੋਂ ਸਾਂਝੇ ਤੌਰ ਤੇ ਨਿਭਾਈ ਗਈ। ਜੰਡਿਆਲਾ ਮੰਜਕੀ ਤੋਂ ਰਾਜਵਿੰਦਰ ਧਾਲੀਵਾਲ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਅਤੇ ਕੈਮਰਾਮੈਨ ਅਮਿਤ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛਿੰਝ ਮੇਲਾ ਸਾਡਾ ਬਹੁਤ ਸਦੀਆਂ ਪੁਰਾਣਾ, ਸਾਡੇ ਪਹਿਲਾਂ ਬਜ਼ੁਰਗ ਮਨਾਉਂਦੇ ਹੁੰਦੇ, ਉਸ ਤਰ੍ਹਾਂ ਬਾਅਦ ਹੌਲੀ ਹੌਲੀ ਕਰਦੇ ਅਸੀਂ ਔਰ ਸਾਡੀ ਡਿਊਟੀ ਲੱਗੀ ਮਨਾਉਣ ਦੀ ਤੇ ਇਸ ਲਈ ਅਸੀਂ ਮਨਾਉਂਦੇ ਹਾਂ ਕਿ ਗਾਂਹ ਨੌਜਵਾਨ ਬਹੁਤ ਨਸ਼ੇ ਵੱਲ ਨੂੰ ਹੋ ਰਹੇ ਆ। ਇਸ ਇਸ ਤਰ੍ਹਾਂ ਦੇ ਮੇਲੇ ਹੋਣਗੇ ਤਾਂ ਨੌਜਵਾਨ ਨਸ਼ਿਆਂ ਤੋਂ ਬਚਣਗੇ ਤੇ ਹੋਰ ਸਿਹਤਾਂ ਵਧੀਆ ਹੋਣਗੀਆਂ ਨੌਜਵਾਨਾਂ ਦੀਆਂ। ਅਸੀਂ ਸਾਰੇ ਜੋ ਵੀ ਸਾਡੇ ਸਹਿਯੋਗ ਦਿੰਦੇ ਪਿੰਡ ਵਾਲੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਐਨ ਆਰ I ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦੇ ਸਾਰੇ ਮਿਲ ਜੁਲ ਕੇ ਬਹੁਤ ਵਧੀਆ ਛਿੰਝ ਮੇਲਾ ਮਨਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਮਰਾਵਾਂ ਦੇ ਜੋ ਛਿੰਝ ਮੇਲਾ ਬੜੇ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਆ, ਨਗਰ ਦੀ ਸੁੱਖ ਸ਼ਾਂਤੀ, ਮਾਲ ਮਨੁੱਖੀ ਤੰਦਰੁਸਤੀ ਵਾਸਤੇ ਜੋ ਆਪਣੇ ਐਨ ਆਰ ਆਈ ਅਤੇ ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਵੱਲੋਂ ਬੜੇ ਹੀ ਸਹਿਯੋਗ ਦੇ ਨਾਲ ਮਾਇਆ ਕਰਕੇ ਵੀ ਅਤੇ ਜੋ ਸਹਿਯੋਗ ਦੇ ਨਾਲ ਬਾਬਾ ਧਿਆਨ ਦਾਸ, ਬਾਬਾ ਸਾਈਂ ਸਿੰਘ ਜੀ, ਬਾਬਾ ਸੇਵਾ ਸਿੰਘ, ਬਾਬਾ ਗੋਪਾਲ ਸਿੰਘ ਜੀ ਮਹਾਰਾਜ, ਸਾਰੇ ਮਹਾਂਪੁਰਖਾਂ ਦੇ ਅਸਥਾਨਾਂ ਵੱਲੋਂ ਜੋ ਅਰਦਾਸ ਕਰਕੇ ਆਏ ਆਪਾਂ ਅਤੇ ਨਗਰ ਦੀ ਸ- ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ ਇਹ ਸਾਰਾ ਪ੍ਰੋਗਰਾਮ ਕੀਤਾ ਜਾਂਦਾ ਆ। ਅਤੇ ਮੈਂ ਐਨ ਆਰ ਆਈ ਅਤੇ ਨਗਰ ਦੀਆਂ ਔਰ ਸਾਡੇ ਮੇਰੇ ਵੱਡੇ ਗੁਰੂ ਭਾਈ ਸੰਤ ਦਰਸ਼ਨ ਸਿੰਘ ਜੀ ਸ਼ਾਸਤਰੀ ਜੀ ਮਹਾਰਾਜ ਜੀ ਉਚੇਚੇ ਤੌਰ ਤੇ ਆਏ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਵਾਸਤੇ, ਅਤੇ ਇਹਨਾਂ ਦਾ ਵੀ, ਸਾਰੀਆਂ ਸੰਗਤਾਂ ਦਾ ਵੀ ਧੰਨਵਾਦ ਕਰਦਾ, ਮਹਾਂਪੁਰਖਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆ ਕਰਕੇ ਇਸ ਛਿੰਝ ਮੇਲੇ ਦੇ ਵਿੱਚ ਰੌਣਕਾਂ ਵਧਾਈਆਂ। ਅਤੇ ਫਿਰ ਮੈਂ ਇੱਕ ਵਾਰੀ ਐਨ ਆਰ ਆਈਆਂ ਨੂੰ ਅਤੇ ਨਗਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਛਿੰਝ ਮੇਲੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸਮਰਾਏ ਤੋਂ ਮਨਦੀਪ ਸਿੰਘ ਸਰਪੰਚ। ਜਿਹੜਾ ਸਾਡਾ ਪੁਰਾਣਾ ਛਿੰਝ ਮੇਲਾ ਬਹੁਤ ਸਦੀਆਂ ਤੋਂ ਚੱਲਿਆ ਆ ਰਿਹਾ ਆ, ਉਹਨੂੰ ਅਸੀਂ ਅੱਜ ਮਨਾ ਰਹੇ ਆ। ਸਾਰਾ ਸਾਡਾ ਨਗਰ ਇਸ ਮੇਲੇ ਤੇ ਪੂਰਾ ਸਹਿਯੋਗ ਸਾਡੇ ਨਾਲ ਦਿੰਦਾ ਆ। ਅਸੀਂ ਪੂਰੀ ਪੰਚਾਇਤ ਤੇ ਸਾਡੀ ਕਮੇਟੀ ਬਹੁਤ ਹੀ, ਜਿਹੜੀ ਕਮੇਟੀ ਆ ਸੂਝਵਾਨ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਅਰੇਂਜਮੈਂਟ ਕੀਤਾ ਆ। ਕਿਸੇ ਨੂੰ ਕੋਈ ਦਿੱਕਤ ਨਹੀਂ, ਕੋਈ ਲੜਾਈ ਝਗੜਾ ਨਹੀਂ। ਬਹੁਤ ਦੂਰੋਂ ਦੂਰੋਂ ਬਹੁਤ ਵਧੀਆ ਪਹਿਲਵਾਨ ਆਏ ਆ। ਅਸੀਂ ਜਿਹੜੇ ਪਹਿਲਵਾਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦੀ ਆ। ਬਾਕੀ ਜਿੰਨੇ ਵੀ ਸਾਡੇ ਨਗਰ ਦੇ ਤੇ ਬਾਹਰ ਨਗਰਾਂ ਦੇ ਇੱਥੇ ਛਿੰਝ ਦੇਖਣ ਆਏ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਆ ਤੇ ਸਾਡੇ ਐਨ ਆਰ ਆਈ ਭਰਾਵਾਂ ਦਾ ਵੀ ਅਸੀਂ ਬਹੁਤ ਤਹਿ ਦਿਲੋਂ ਧੰਨਵਾਦੀ ਆ। ਅਸੀਂ ਚਾਹੁੰਦੇ ਹਾਂ ਵੀ ਗਾਂਹ ਵੀ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਇਦਾਂ ਹੀ ਮੇਲੇ ਕਰਵਾਉਂਦੀਆਂ ਰਹਿਣ ਤੇ ਜਿਹੜੇ ਸਾਡੇ ਨਾਲ ਆਉਣ ਵਾਲੇ ਨੌਜਵਾਨ ਆ ਉਹ ਨਸ਼ਿਆਂ ਨੂੰ ਨਾ ਪੈਣ ਤੇ ਇਹ ਖੇਡਾਂ ਵੱਲ ਜਾਣ ਤੇ ਆਪਣੇ ਸਰੀਰ ਸੰਭਾਲਣ ਤੇ ਵਧੀਆ ਤਰੀਕੇ ਨਾਲ ਸਾਡਾ ਜਿਹੜਾ ਸ- ਸੰਸਾਰ ਹੈ ਉਹ ਚੱਲ ਸਕੇ। ਜਿਹੜੀ ਨੌਜਵਾਨੀ ਆ ਉਹ ਇਦਾਂ ਹੀ ਸਾਂਭੀ ਜਾ ਸਕਦੀ ਹੈ ਜੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਜੇ ਆਪਾਂ ਛਿੰਝ ਮੇਲੇ ਕਰਵਾਵਾਂਗੇ ਤਾਂ ਬਾਕੀ ਦੇ ਮੈਚ ਹੋਰ ਜਿੰਨੀਆਂ ਵੀ ਖੇਡਾਂ ਉਹ ਵੱਧ ਤੋਂ ਵੱਧ ਅਸੀਂ ਸਹਿਯੋਗ ਦੇਣ ਨੂੰ ਤਿਆਰ ਆ। ਅਸੀਂ ਹਰ ਵੇਲੇ ਜਿਹੜੇ ਖਿਡਾਰੀ ਆ ਉਹਨਾਂ ਦਾ ਸਹਿਯੋਗ ਦਿੰਦੇ ਆ। ਅਸੀਂ ਅਗਾਂਹ ਤੋਂ ਵੀ ਆਪਾਂ ਜਿੰਨੇ ਵੀ ਅਸੀਂ ਜੋਗੇ ਆ, ਅਸੀਂ ਉਹ ਖਿਡਾਰੀਆਂ ਦੇ ਲਈ ਖੜੇ ਆ, ਅਸੀਂ ਉਹਨਾਂ ਦਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਦਿਨ ਅੱਜ, ਕਿਉਂਕਿ ਇਹ ਛਿੰਝ ਮੇਲਾ ਬੜੇ ਸੈਂਕੜੇ ਸਾਲਾਂ ਤੋਂ ਚੱਲ ਰਿਹਾ ਇਹ ਸਮਰਾਏ ਦੀ ਧਰਤੀ ਦੇ ਉੱਤੇ, ਜਿਹੜਾ ਕਿ ਆਉਣ ਵਾਲੇ ਸਮੇਂ ਨੂੰ ਇੱਕ ਸੁਨੇਹਾ ਦਿੰਦਾ ਕਿ ਆਉਣ ਵਾਲੇ ਸਾਲ ਹੋਰ ਨਵੇਂ ਖਿਡਾਰੀ ਤਿਆਰ ਹੋਣ, ਹੋਰ ਨਵੇਂ ਪਹਿਲਵਾਨ ਤਿਆਰ ਹੋਣ, ਤਾਂ ਕਿ ਜਿਹੜੀ ਤੰਦਰੁਸਤੀ ਔਰ ਇੱਕ ਜਿਹੜਾ ਕਾਮਯਾਬ ਇਨਸਾਨ ਪੈਦਾ ਹੋ ਸਕੇ, ਕਿਉਂਕਿ ਖੇਡਾਂ ਹੀ ਆ ਜਿਹੜੀਆਂ ਚੰਗੇ ਇਨਸਾਨ ਪੈਦਾ ਕਰ ਸਕਦੀਆਂ, ਚੰਗੇ ਲੀਡਰ ਪੈਦਾ ਕਰ ਸਕਦੀਆਂ ਔਰ ਚੰਗੇ ਲੋਕ ਪੈਦਾ ਕਰ ਸਕਦੀਆਂ। ਸੋ ਇਸ ਕਰਕੇ ਮੈਂ ਪੂਰੀ ਦੁਨੀਆ ਨੂੰ ਅਪੀਲ ਕਰਦਾ ਕਿ ਦੋਸਤੋ, ਇਹੋ ਜਿਹੇ ਮੇਲਿਆਂ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਔਰ ਵੱਧ ਤੋਂ ਵੱਧ ਨਾਲ ਜੁੜੋ, ਕਿਉਂਕਿ ਇਹ ਛਿੰਝ ਮੇਲਾ ਜਿਹੜਾ ਬੜਾ ਇਤਿਹਾਸਕ ਮੇਲਾ ਹੈ। ਬਜ਼ੁਰਗ ਦੱਸਦੇ ਆ ਕਿ ਇਹ ਜਦੋਂ ਕੋਈ ਮੋਟਰ ਗੱਡੀਆਂ ਦਾ ਯੁੱਗ ਨਹੀਂ ਸੀ, ਉਦੋਂ ਲੋਕ ਕਈ ਕਈ ਦਿਨ ਪਹਿਲਾਂ ਆਪਣਾ ਸਾਰਾ ਕੰਮ ਨਿਬੇੜ ਲੈਂਦੇ ਕਿ ਸਮਰਾਏ ਦੀ ਛਿੰਝ ਦੇਖਣ ਜਾਣਾ। ਐਡਾ ਇਤਿਹਾਸ ਹੈ ਇਸ ਪਿੰਡ ਦਾ। ਸੋ ਵਾਹਿਗੁਰੂ ਮਿਹਰ ਕਰੇ, ਇਸੇ ਤਰ੍ਹਾਂ ਇਹ ਮੇਲਾ ਚੱਲਦਾ ਰਹੇ। ਮੈਂ ਅਪੀਲ ਕਰਨੀ ਚਾਹੁੰਦਾ ਜਿਹੜੇ ਜਿੰਨੇ ਵੀ ਸਾਡੇ ਖੇਡ ਜਗਤ ਨਾਲ ਜੁੜੇ ਹੋਏ ਲੋਕ ਆ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ 'ਚ ਲੈ ਕੇ ਜਾਓ, ਖੇਡਾਂ ਵੱਲ ਲੈ ਕੇ ਜਾਓ, ਤਾਂ ਕਿ ਬੱਚੇ ਤੰਦਰੁਸਤ ਜਿਹੜੇ ਰਹਿਣ ਔਰ ਜਿਹੜਾ ਆਉਣ ਵਾਲਾ ਸਮਾਂ ਬੜਾ ਬਿਹਤਰ ਹੋਵੇ। ਸੋ ਮੈਂ ਸਪੈਸ਼ਲੀ ਧੰਨਵਾਦ ਕਰਦਾ ਮੀਡੀਆ ਦਾ, ਜਿਹੜਾ ਇਹੋ ਜਿਹੇ ਮੇਲਿਆਂ ਨੂੰ ਕਵਰੇਜ ਕਰਦਾ, ਕਿਉਂਕਿ ਇਹ ਪੇਂਡੂ ਵਿਰਾਸਤ ਹੈ, ਸਾਡਾ ਸੱਭਿਆਚਾਰ ਹੈ ਛਿੰਝ ਮੇਲੇ, ਕਿਉਂਕਿ ਇਹ ਸਾਡੀ ਵਿਰਾਸਤ ਦਾ ਇੱਕ ਉਹ ਹਿੱਸਾ ਹੈ ਜਿਹੜਾ ਹਮੇਸ਼ਾ ਜਾਗਦਾ ਰਹੇ, ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸਮੇਂ ਤੋਂ ਮੱਲ ਅਖਾੜੇ ਸ਼ੁਰੂ ਹੋਏ ਸੀ, ਅੱਜ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ। ਸਾਡੇ ਵੀ ਇੱਥੇ ਜਿਹੜਾ ਇਨਾਮ ਆ ਉਹ ਲੱਖਾਂ ਵਿੱਚ ਦਿੱਤੇ ਜਾਣੇ ਅੱਜ, ਕਿਉਂਕਿ ਹੁਣ ਸਮਾਂ ਬਦਲ ਚੁੱਕਾ, ਇਨਾਮ ਵੱਡੇ ਹੋਣਗੇ, ਪਲੇਅਰ ਵੀ ਵੱਡੇ ਨਿਕਲਣਗੇ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਖੁਸ਼ੀ ਜ਼ਾਹਰ ਕਰਦਾ ਕਿ ਇਹ ਸੱਚੇ ਪਾਤਸ਼ਾਹ, ਇਹ ਮੇਰੇ ਸਤਿਗੁਰ ਇਸ ਇਲਾਕੇ ਉੱਤੇ ਮਿਹਰ ਰੱਖੀਂ, ਇਸੇ ਤਰ੍ਹਾਂ ਛਿੰਝਾਂ ਮੇਲੇ ਅਖਾੜੇ ਲੱਗਦੇ ਰਹਿਣ ਔਰ ਇਹਨਾਂ ਜਿਹੜੇ ਪਿੰਡਾਂ ਦੀ ਚੜ੍ਹਦੀ ਕਲਾ ਰਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।